ਨੌ ਕੇਸਿਸ ਸੀਗੇ ਸੁਸ਼ੀਲ ਆਪਣੇ ਸ਼ੀਤਲ ਅੰਗੁਰਾਲ ਜੀ ਤੇ, ਨੌ ਕੇਸਿਸ, ਪੰਜ ਖਾਰਜ ਹੋ ਗਏ ਕੋਰਟ ਦੇ ਅੰਦਰ। ਕੋਈ ਸਿਫਾਰਿਸ਼ ਦੇ ਨਾਲ ਨਹੀਂ ਹੋਏ ਕਿਸੇ ਦੇ, ਨਾ ਕੋਈ ਕੇਜਰੀਵਾਲ ਸਾਹਿਬ ਦੀ ਮਿਹਰਬਾਨੀ ਹੋਈ। ਨੌ ਚੋਂ ਪੰਜ ਕੇਸ ਖਾਰਜ ਹੋਏ ਹੈ। ਜਿਹੜੇ ਚਾਰ ਕੇਸ ਹੈ, ਉਹਨਾਂ ਚੋਂ ਇੱਕ ਕੇਸ ਤਾਂ ਕੋਵਿਡ ਦੇ ਟਾਈਮ ਦਾ ਵੀ ਇਹ ਸੇਵਾ ਕਰਦੇ ਸੀਗੇ। ਦੋ ਧਰਨਿਆਂ ਦੇ, ਧਰਨੇ ਲਾਉਣ ਦੇ ਦਫਾ ਇੱਕ ਸੌ ਚੁਤਾਲੀ ਦੇ ਅੰਦਰ ਸਭ ਕੋਈ ਵੀ ਕ੍ਰਿਮੀਨਲ ਕੇਸ ਹੈ ਨਹੀਂ ਇਹਦੇ ਵਿੱਚ। ਮਹਿੰਦਰ ਭਗਤ ਜੀ ਵੀ ਨਾਲ ਸੀਗੇ, ਕਿਉਂਕਿ ਉਹ ਵੀ ਇੱਧਰੋਂ ਗਏ ਆ। ਇਹਨਾਂ ਨੂੰ ਕਹਿੰਦੇ ਆ ਦਲ ਬਦਲੂ, ਇਹਨਾਂ ਨੂੰ ਕਹਿੰਦੇ ਆ ਦਲ ਬਦਲੂ। ਤੇ ਕਿ ਭਗਵੰਤ ਮਾਨ ਜੀ, ਭਗਵੰਤ ਮਹਿੰਦਰ ਭਗਤ ਜੀ ਕੀ ਹੈ ਫਿਰ? ਭਗਤ ਸਿੰਘ ਕਿਉਂ? ਦੇਖੋ, ਸ਼ਹੀਦ ਭਗਤ ਸਿੰਘ ਦਾ ਨਾਮ ਹੈ ਨਾ ਆਮ ਆਦਮੀ ਪਾਰਟੀ ਵਾਲੇ ਜਿਸ ਤਰ੍ਹਾਂ ਬਦਨਾਮ ਕੀਤਾ ਹੈ ਸਾਹਿਬ, ਇਹਦੇ ਖਿਲਾਫ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ। It's no less than sacrilege. ਆਪਾਂ ਕਹਿੰਦੇ ਨਾ ਬੇਅਦਬੀ ਹੋ ਗਈ, ਮੈਂ ਸਮਝਦਾ ਸਾਡੇ ਸ਼ਹੀਦਾਂ ਦੀ ਬੇਅਦਬੀ ਕੀਤੀ ਹੈ ਜਿਸ ਤਰ੍ਹਾਂ ਇਹਨਾਂ ਨੇ, ਇਹਨਾਂ ਲੋਕਾਂ ਨੇ ਬਦਨਾਮ ਕੀਤਾ ਹੈ। ਇਹਨਾਂ ਲੋਕਾਂ ਨੇ ਜਿਸ ਕਿਸਮ ਨਾਲ ਪੰਜਾਬ ਨੂੰ ਲੁੱਟਿਆ ਹੈ, ਜਿਸ ਕਿਸਮ ਪੰਜਾਬ ਦੇ ਅੰਦਰ ਅੱਜ ਜੋ ਹਾਲਾਤ ਬਣੇ ਹੈ, ਜਿਨ੍ਹਾਂ ਨੂੰ ਲੈ ਕੇ ਸੁਸ਼ੀਲ ਜੀ ਨੇ ਦੱਸਿਆ ਵੀ ਕਈ ਤਾਂ ਸੜਕਾਂ ਮਸ਼ਹੂਰ ਹੋ ਗਈ ਵੀ ਰਾਤ ਨੂੰ ਉੱਧਰ ਨੂੰ ਜਾਇਆ ਨਾ ਕਰੋ, ਖੋਹਾਂ ਬਹੁਤ ਹੁੰਦੀ ਹੈ। ਸੋ।